ਧਰਮ ਗ੍ਰੰਥ ਕਹਿੰਦੇ ਨੇ, ਜਦੋਂ ਅੰਮ੍ਰਿਤ ਵੇਲਾ ਹੋ ਗਿਆ ਹੈ, ਪਿਛਲਾ ਪੱਖ ਆ ਗਿਆ ਹੈ, ਜਿੱਥੇ ਤੁਸੀਂ ਬਿਰਾਜਮਾਨ ਹੋ, ਉੱਥੇ ਉੱਠ ਕੇ ਬਹਿ ਜਾਓ ਸਾਧ ਸੰਗਤ ਜੀ, ਉੱਥੇ ਉੱਠ ਕੇ ਬਹਿ ਜਾਓ। ਅਜੇ ਬੁਰਸ਼ ਕੀਤਾ, ਦਾਤਣ ਕੀਤੀ ਏ, ਜਲ ਪਾਣੀ ਵਰਤਿਆ ਨਹੀਂ ਵਰਤਿਆ, ਪਹਿਲਾਂ ਉੱਥੇ ਹੀ ਚੌਂਕੜਾ ਮਾਰ ਕੇ ਬਹਿ ਜਾਓ ਜਿੱਥੇ ਤੁਸੀਂ ਬਿਰਾਜੇ ਹੋ। ਆਹ ਪੰਜ ਗੱਲਾਂ ਸੋਚੋ ਸਾਧ ਸੰਗਤ ਜੀ, ਪੰਜ ਗੱਲਾਂ ਪਹਿਲਾਂ ਸੋਚ ਲਵੋ। ਕਿਹੜੀਆਂ? ਮੈਂ ਕੋ ਜੀ, ਮੈਂ ਕੀ ਹਾਂ ਜੀ? ਪਹਿਲੀ ਸੋਚੋ ਗੱਲ, ਇੱਥੇ ਵਿਚਾਰ ਕਰੋ, ਮੈਂ ਕੀ ਹਾਂ? ਮੇਰੇ ਆਉਣ ਦਾ ਇਸ ਮਾਤ ਲੋਕ ਤੇ ਧੇਅ ਕੀ ਹੈ? ਕੀ ਮੇਰੇ ਆਉਣ ਦੇ ਨਾਲ ਕਿਸੇ ਨੂੰ ਸੁੱਖ ਹੈ? ਕੋਈ ਮੈਂ ਨੇਕੀ ਤੇ ਪਰਉਪਕਾਰ ਕਰਨਾ ਪਿਆ? ਇਹ ਸੋਚੋ ਗੁਰੂ ਦੇ ਪਿਆਰਿਓ, ਇਹ ਸੋਚੋ ਸਾਧ ਸੰਗਤ ਜੀ। ਕਿਉਂਕਿ ਸੱਜਣੋ, ਮਨੁੱਖੀ ਜੀਵਨ ਪਸ਼ੂਆਂ ਬਤੀਤ ਕਰਦੇ ਨੇ ਪਏ ਸਾਧ ਸੰਗਤ ਜੀ। ਜਾਨਵਰ ਬਤੀਤ ਮਨੁੱਖ ਕਰਦਾ ਪਿਆ ਜੀਵਨ ਗੁਰੂ ਦੇ ਪਿਆਰੇ, ਜਿਵੇਂ ਪਸ਼ੂ ਜੀਵਨ ਬਤੀਤ ਕਰਦਾ ਹੈ, ਇਸ ਤਰ੍ਹਾਂ ਮਨੁੱਖ ਬਤੀਤ ਕਰਦਾ ਪਿਆ। ਜਿਵੇਂ ਆਕਾਸ਼ ਦੇ ਪੰਛੀ ਜੀਵਨ ਬਤੀਤ ਕਰਦੇ ਨੇ, ਇਸ ਤਰ੍ਹਾਂ ਮਨੁੱਖ ਜੀਵਨ ਬਤੀਤ ਕਰਦਾ ਪਿਆ ਸਾਧ ਸੰਗਤ ਜੀ। ਮੈਂ ਕੋ, ਮੈਂ ਕੀ ਹਾਂ ਜੀ? ਪਹਿਲੀ ਗੱਲ। ਕੋ ਪ੍ਰਭੂ, ਜਿਹਨੂੰ ਭਗਵਾਨ ਕਹਿੰਦੇ ਨੇ, ਅੱਲਾਹ ਕਹਿੰਦੇ ਨੇ, ਖੁਦਾ ਕਹਿੰਦੇ ਨੇ, ਉਹ ਕੀ ਹੈ? ਫਿਰ ਇਹ ਸੋਚੋ, ਉਹ ਕੀ ਹੈ ਸਾਧ ਸੰਗਤ ਜੀ, ਇਹ ਸੋਚੋ। ਕੌਣ ਸ਼ਕਤ, ਇਹ ਜਿਹੜੀ ਮੇਰੇ ਸਰੀਰ ਨੂੰ ਕੋਈ ਚਲਾਉਣ ਵਾਲੀ ਗੱਲ ਹੈ, ਕੋਈ ਪਿੱਛੋਂ ਇਹਦੀ ਤਾਕਤ ਹੈ, ਕੋਈ ਪਿਛਲੀ ਤਾਕਤ ਨਾਲ ਚੱਲਦਾ ਪਿਆ ਸਾਧ ਸੰਗਤ ਜੀ। ਜਿਹੜਾ ਆਪਾਂ ਬੋਲਦੇ ਆਂ ਪਏ, ਤੁਰਦੇ ਆਂ ਪਏ, ਇਹ ਆਪਣੀ ਤਾਕਤ ਨਹੀਂ, ਇਹਦੀ ਬੈਕ ਹੈ ਕੋਈ ਸਾਧ ਸੰਗਤ ਜੀ। ਇਹ ਤੀਜੀ ਗੱਲ। ਚੌਥੀ ਗੱਲ, ਕਾਇ ਹਿੱਤ, ਐ ਮਨ, ਤੇਰਾ ਹਿੱਤ ਕਿਹਦੇ ਨਾਲ ਲੱਗਾ ਹੈ? ਕਿਹਦੇ ਨਾਲ ਹਿੱਤ ਕਰਨਾ ਹੈ? ਸਾਧ ਸੰਗਤ ਨਾਲ ਹਿੱਤ ਕਰਨਾ ਹੈ, ਨਾਮ ਬਾਣੀ ਨਾਲ ਹਿੱਤ ਕਰਨਾ ਹੈ, ਕੰਮ ਕਾਰਾਂ ਨਾਲ ਹਿੱਤ ਕਰਨਾ ਹੈ, ਕਿ ਸਿਰਫ ਵਿਸ਼ੇ ਵਿਕਾਰ ਦੇ ਨਾਲ ਤੇ ਗ੍ਰਸਤ ਨਾਲ ਹੀ ਪਿਆਰ ਕਰਨਾ ਪਿਆ ਸਾਧ ਸੰਗਤ ਜੀ? ਕਿਹਦੇ ਨਾਲ ਤੇਰਾ ਹਿੱਤ ਲੱਗਾ ਹੈ? ਚੌਥੀ ਗੱਲ। ਤੇ ਪੰਜਵੀਂ ਗੱਲ, ਕੌਣ ਸ਼ਕਤ ਕਹਿ ਜਾਤ, ਜਾਤ ਤੋਂ ਭਾਵ ਜੂਨ ਸਾਧ ਸੰਗਤ ਜੀ। ਮੈਂ ਕਿਸ ਜੂਨ ਦੇ ਵਿੱਚ ਹਾਂ? ਇਹ ਤੇ ਤੁਸੀਂ ਜਾਣਦੇ ਵੀ 84 ਲੱਖ ਜੂਨ ਹੈ ਸਾਧ ਸੰਗਤ ਜੀ। 84 ਲੱਖ ਜੂਨ ਚੋਂ ਇੱਕ ਜੂਨ ਜਿਹੜੀ ਹੈ, ਇਹ ਮਨੁੱਖ ਦੇਹ ਵੇ ਸਾਧ ਸੰਗਤ ਜੀ। ਭਾਵ ਮੈਂ ਮਨੁੱਖ ਹਾਂ, ਮੈਂ ਬੰਦਾ ਹਾਂ। ਪੰਜਵੀਂ ਗੱਲ ਇਹ ਸੋਚਣੀ ਹੈ ਭਈ ਕੀ ਮੈਂ ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਹਾਰੀ। ਤੂੰ ਇਸ ਧਰਤੀ ਦਾ ਬਾਦਸ਼ਾਹ ਹੈ। ਇਸ ਮਨੁੱਖ ਨੂੰ ਬਾਦਸ਼ਾਹ ਆਖਿਆ ਸਾਧ ਸੰਗਤ ਜੀ, ਸਿਕਦਾਰ ਆਖਿਆ ਗੁਰੂ ਦੇ ਪਿਆਰਿਓ। ਕੀ ਤੂੰ ਸਿਕਦਾਰ ਹੁੰਦਾ ਹੋਇਆ, ਬਾਦਸ਼ਾਹ ਹੁੰਦਾ ਹੋਇਆ, ਮਨੁੱਖ ਹੁੰਦਾ ਹੋਇਆ, ਕਿਤੇ ਪਸ਼ੂਆਂ ਵਾਲੇ ਕੰਮ ਤੇ ਨਹੀਂ ਕਰਦਾ ਪਿਆ? ਪੰਜਵੀਂ ਗੱਲ ਇਹ ਸੋਚ ਲਓ ਸਾਧ ਸੰਗਤ ਜੀ। ਤੂੰ ਬਾਦਸ਼ਾਹ ਹੁੰਦਾ ਹੋਇਆ, ਸਿਕਦਾਰ ਹੁੰਦਾ ਹੋਇਆ, ਮਨੁੱਖ ਹੁੰਦਾ ਹੋਇਆ, ਬੰਦਾ ਹੁੰਦਾ ਹੋਇਆ, ਕਿਤੇ ਪਸ਼ੂਆਂ ਵਾਲੇ ਕੰਮ ਤੇ ਨਹੀਂ ਕਰਦਾ ਪਿਆ? ਇਹ ਪੰਜ ਗੱਲਾਂ ਸੋਚ ਕੇ ਉੱਥੋਂ ਉੱਠ ਪਓ ਸਾਧ ਸੰਗਤ ਜੀ। ਹੁਣ ਤੁਹਾਡੀ ਜੋ ਕਰਮ ਕਿਰਿਆ ਕਰੋ, ਆਪਣਾ ਬੁਰਸ਼ ਕਰੋ, ਲੈਟਰਨ ਜਾਓ, ਇਸ਼ਨਾਨ ਕਰੋ, ਜੋ ਤੁਹਾਡੀ ਮਰਜ਼ੀ, ਹੁਣ ਫੇਰ ਕਰਨਾ ਸ਼ੁਰੂ ਕਰ ਦਿਓ। ਇੱਕ ਦਿਨ ਕਰਦਿਆਂ ਕਰਦਿਆਂ, ਇੱਕ ਦਿਨ ਕਰਦਿਆਂ ਕਰਦਿਆਂ ਤੁਹਾਡਾ ਜੀਵਨ ਪਰਿਵਰਤਨ ਹੋ ਜਾਏਗਾ ਸਾਧ ਸੰਗਤ ਜੀ। ਸਾਧੂ ਮਹਾਤਮਾ ਦੇ ਬਚਨ ਨੇ ਸਾਧ ਸੰਗਤ ਜੀ, ਤੁਹਾਡਾ ਜੀਵਨ ਪਰਿਵਰਤਨ ਹੋ ਜਾਏਗਾ ਗੁਰੂ ਦੇ ਪਿਆਰੇ। ਕਿਉਂਕਿ ਆਪਾਂ ਜੋ ਪੜ੍ਹਨੇ ਆਂ, ਜੋ ਸੁਣਨੇ ਆਂ, ਜੋ ਸਤਸੰਗ ਕਰ, ਆਪਾਂ ਵਿਚਾਰ ਨਹੀਂ ਕਰਦੇ ਸਾਧ ਸੰਗਤ ਜੀ। ਇਹ ਵੱਡਾ ਕਾਰਨ ਹੈ ਗੁਰੂ ਦੇ ਪਿਆਰਿਓ।